ਨਮਸਕਾਰ, ਤੁਸੀਂ ਵੇਖ ਰਹੇ ਹੋ indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਰ, ਅੱਜ ਈਬੀ ਕਲੋਨੀ ਦਾ ਉਦਘਾਟਨ ਕੀਤਾ ਹੈ, ਕਿੰਨੇ ਦੀ ਲਾਗਤ ਦੇ ਨਾਲ ਕੀਤਾ ਗਿਆ ਜੀ?
ਅੱਜ ਤਲਵਾੜਾ ਨਗਰ ਕੌਂਸਲ ਦੇ ਈਬੀ ਕਲੋਨੀ ਦੇ ਵਿੱਚ ਆਪਾਂ ਸਾਰੇ ਜਣੇ ਇਕੱਠੇ ਹੋਏ ਹਾਂ ਔਰ ਲੋਕਾਂ ਦੀ ਬਹੁਤ ਲੰਬੇ ਸਮੇਂ ਦੀ ਡਿਮਾਂਡ ਸੀ, ਤਕਰੀਬਨ 40-50 ਸਾਲ ਤੋਂ ਇਹ ਜਿਹੜੇ ਲੋਕ ਇੱਥੇ ਵਸ ਰਹੇ ਆ ਔਰ ਕਦੀ ਵੀ ਅੱਜ ਤੱਕ ਕਿਸੇ ਗਵਰਨਮੈਂਟ ਨੇ ਇਹਨਾਂ ਦੀ ਕਲੋਨੀ ਦੀ ਜਿਹੜੀ ਸੜਕ ਆ ਉਹ ਨਹੀਂ ਬਣਾਈ। ਔਰ ਆਮ ਆਦਮੀ ਪਾਰਟੀ ਨੇ ਇਲੈਕਸ਼ਨ ਦੇ ਵਿੱਚ ਵਾਅਦਾ ਕੀਤਾ ਸੀਗਾ ਲੋਕਾਂ ਦੇ ਨਾਲ ਕਿ ਜੇ ਪ੍ਰਮਾਤਮਾ ਨੇ ਮੌਕਾ ਦਿੱਤਾ ਤਾਂ ਇਹ ਸੜਕਾਂ ਨੇ ਜਿਹੜੀਆਂ ਜ਼ਰੂਰ ਬਣਾਈਆਂ ਜਾਣਗੀਆਂ। ਔਰ ਤਕਰੀਬਨ 44 ਲੱਖ ਦੀ ਲਾਗਤ ਦੇ ਨਾਲ ਈਬੀ ਕਲੋਨੀ ਦੀਆਂ ਸਾਰੀਆਂ ਸੜਕਾਂ ਜਿਹੜੀਆਂ ਨੇ ਉਹ ਨਵੀਆਂ ਬਣਾਈਆਂ ਗਈਆਂ ਨੇ। ਔਰ ਨਗਰ ਕੌਂਸਲ ਦੇ ਵਿੱਚ ਇਲੈਕਸ਼ਨ ਦੇ ਵਿੱਚ ਲੋਕਾਂ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਸੀਗਾ ਔਰ ਮੈਂ ਈਬੀ ਕਲੋਨੀ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਔਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਕਲੋਨੀ ਦੇ ਹੋਰ ਵੀ ਜਿੰਨੇ ਰਹਿੰਦੇ ਕੰਮ ਨੇ ਉਹਨੂੰ ਵੀ ਅਸੀਂ ਬਹੁਤ ਜਲਦੀ ਨਗਰ ਕੌਂਸਲ ਦੇ ਸਹਿਯੋਗ ਦੇ ਨਾਲ ਕਰਾਂਗੇ। ਸਾਡੀ ਆਮ ਆਦਮੀ ਪਾਰਟੀ ਦੀ ਨਗਰ ਕੌਂਸਲ ਤਲਵਾੜਾ ਸ਼ਹਿਰ ਵਾਸੀਆਂ ਨੇ ਬਣਾਈ ਹੈ ਔਰ ਡਿਵੈਲਪਮੈਂਟ ਨੂੰ ਜਿਹੜੀ ਇਸ ਵਾਰ ਵੋਟ ਪਈ ਹੈ ਔਰ ਅੱਗੋਂ ਵੀ ਜਿਹੜੀ ਡਿਵੈਲਪਮੈਂਟ ਹੈ ਸ਼ਹਿਰ ਦੀ ਉਹ ਜਾਰੀ ਰਹੇਗੀ।
ਸਰ, ਈਬੀ ਕਲੋਨੀ ਦੇ ਜਿਹੜੇ ਕੁਆਟਰ ਹੈਗੇ ਇਹਨਾਂ ਬਾਰੇ ਇਹਨਾਂ ਦੀ ਮੰਗ ਕੀਤੀ ਹੈ ਕਲੋਨੀ ਵਾਸੀਆਂ ਵੱਲੋਂ, ਇਹ ਮੰਗ ਕਦੋਂ ਤੱਕ ਪੂਰੀ ਹੋ ਸਕਦੀ ਹੈ?
ਬਿਲਕੁਲ, ਬਹੁਤ ਜਾਇਜ਼ ਮੰਗ ਈਬੀ ਕਲੋਨੀ ਦੇ ਵਿੱਚ ਰਹਿਣ ਵਾਲੇ ਲੋਕਾਂ ਦੀ ਹੈ ਕਿ ਜਿਹੜੇ ਕੁਆਟਰਸ ਦੇ ਹਾਲਾਤ ਨੇ ਉਹ ਬਹੁਤ ਚੰਗੇ ਨਹੀਂ ਹੈਗੇ, ਕਿਉਂਕਿ ਜਦੋਂ ਦੀ ਇਹ ਕਲੋਨੀ ਬਣੀ ਹੋਈ ਉਦੋਂ ਦੇ ਕੁਆਟਰ ਬਣੇ, ਉਦੋਂ ਦੀ ਇਹ ਸੜਕ ਬਣੀ ਹੋਈ ਸੀ। ਔਰ ਇਹਨਾਂ ਦੀ ਜਿਹੜੀ ਗੱਲ ਆ ਬੜੀ ਧਿਆਨ ਦੇ ਨਾਲ ਸੁਣੀ ਵੀ ਗਈ ਹੈ ਔਰ ਜਿਹੜਾ ਇਹ ਬੜਾ ਵੱਡਾ ਮੁੱਦਾ ਆ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਲੈ ਕੇ ਜਦੋਂ ਵੀ ਮੌਕਾ ਮਿਲੇ ਇਸ ਨੂੰ ਆਪਾਂ ਜਲਦੀ ਤੋਂ ਜਲਦੀ ਹੱਲ ਕਰਾਉਣ ਦੀ ਜਿਹੜੀ ਕੋਸ਼ਿਸ਼ ਕਰਾਂਗੇ।
ਸਰ, ਤੁਸੀਂ ਇੱਕ ਮੰਗ ਰੱਖੀ ਹੈ ਕਿ ਡਿਸਪੈਂਸਰੀ ਜਿਹੜੀ ਹੈ ਅਪਗ੍ਰੇਡ ਕੀਤੀ ਜਾਵੇਗੀ, ਆਮ ਆਦਮੀ ਕਲੀਨਿਕ ਬਣਾਇਆ ਜਾਵੇਗਾ ਇਹ?
ਸਰਕਾਰ ਵੱਲੋਂ ਸਾਡੇ ਕੋਲੋਂ ਜਿਹੜੀਆਂ ਦੋ ਡਿਸਪੈਂਸਰੀਆਂ ਮੰਗੀਆਂ ਗਈਆਂ ਸੀਗੀਆਂ ਸ਼ਹਿਰ ਦੇ ਵਿੱਚ, ਔਰ ਇਹ ਜਿਹੜੀ ਡਿਸਪੈਂਸਰੀ ਹੈ ਈਬੀ ਕਲੋਨੀ ਦੀ ਬਹੁਤ ਪੁਰਾਣੀ ਹੈ, ਨਾ ਇੱਥੇ ਕੋਈ ਡਾਕਟਰ ਆ, ਇਹਦੀ ਬਿਲਡਿੰਗ ਦੇ ਹਾਲਾਤ ਬਹੁਤ ਮਾੜੇ ਨੇ। ਔਰ ਅਸੀਂ ਜਿਹੜੀ ਡਿਮਾਂਡ ਸੀ ਸਰਕਾਰ ਵੱਲੋਂ ਮੰਗੀ ਗਈ ਉਹਦੇ ਵਿੱਚ ਈਬੀ ਕਲੋਨੀ ਦੀ ਡਿਸਪੈਂਸਰੀ ਦਾ ਨਾਮ ਲਿਖ ਕੇ ਭੇਜਿਆ ਗਿਆ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਜਿਹੜੀ ਉਹ ਖੁਸ਼ਖਬਰੀ ਹੈ ਉਹ ਇਸ ਕਲੋਨੀ ਦੇ ਵਾਸੀਆਂ ਨੂੰ ਦਿੱਤੀ ਜਾਊਗੀ।
ਸਰ, ਈਬੀ ਕਲੋਨੀ ਵਾਸੀਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਈਬੀ ਕਲੋਨੀ ਵਾਸੀਆਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦੇ ਹਾਂ ਕਿ ਜਿਹੜੇ ਹਮੇਸ਼ਾ ਸਾਡਾ ਸਾਥ ਦਿੰਦੇ ਨੇ, ਸਾਡੇ ਪਰਿਵਾਰ ਦੇ ਮੈਂਬਰ ਆ ਔਰ ਜਦੋਂ ਵੀ ਇਹਨਾਂ ਨੂੰ ਯਾਦ ਕੀਤਾ ਇਹ ਹਮੇਸ਼ਾ ਹਾਜ਼ਰ ਰਹੇ ਨੇ ਔਰ ਇਹਨਾਂ ਦਾ ਧੰਨਵਾਦ ਵੀ ਹੈ ਕਿ ਇਹਨਾਂ ਨੇ ਸਾਡਾ ਸਾਥ ਦਿੱਤਾ ਹੈ ਔਰ ਪੂਰੀ ਉਮੀਦ ਹੈ ਕਿ ਅਸੀਂ ਅਗਲੀ ਵਾਰੀ ਵੀ ਇਹਨਾਂ ਕੋਲ ਸਾਥ ਲੈ ਕੇ 2027 ਦੀ ਜਿਹੜੀ ਇਲੈਕਸ਼ਨ ਆ ਉਹ ਜਿੱਤਾਂਗੇ।
Thank you sir. Thank you. ਅਸੀਂ ਦਾ ਇਲੈਕਸ਼ਨ ਲੜਿਆ ਸੀ ਪਰ ਕਿਸਮਤ ਨਾਲ ਤੁਸੀਂ ਰਹਿ ਗਏ, ਫਿਰ ਵੀ ਤੁਸੀਂ ਕਲੋਨੀ ਦਾ ਕੰਮ ਕਰਾ ਰਹੇ ਹੋ, ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਹੈ?
ਦੇਖੋ ਜੀ, ਸਾਰੇ ਲੋਕ ਆਪਣੇ ਨੇ, ਜੇ ਉਹਨਾਂ ਨੇ ਜੋ ਵੀ ਫਤਵਾ ਦਿੱਤਾ, ਉਹ ਸਿਰ ਮੱਥੇ ਕਬੂਲ ਕੀਤਾ। ਅਸੀਂ ਪਿੱਛੇ ਹਟਣ ਵਾਲਿਆਂ ਵਿੱਚੋਂ ਨਹੀਂ ਹੈਗੇ। ਜੋ ਵੀ ਕੰਮ ਕਹਿਣਗੇ, ਉਹ ਸਿਰ ਮੱਥੇ ਆ। ਜਿੰਨੀ ਅਸੀਂ ਹੋ ਸਕੇਗੀ ਇਹਨਾਂ ਦੀ ਮਦਦ ਕਰਾਂਗੇ ਤੇ ਕੰਮ ਵੀ ਕਰਾਵਾਂਗੇ ਤੇ ਵਿਕਾਸ ਵਿੱਚ ਯੋਗਦਾਨ ਪਾਵਾਂਗੇ।
ਇਹ ਤੁਸੀਂ ਕ੍ਰੈਡਿਟ ਕਿਹਨੂੰ ਦਿਓਗੇ?
ਕ੍ਰੈਡਿਟ ਸਾਰਾ ਇਲਾਕਾ ਵਾਸੀਆਂ ਦਾ ਤੇ ਸਰਦਾਰ ਕਰਮਵੀਰ ਘੁੰਮਣ ਜੀ ਦਾ।
ਬਹੁਤ ਬਹੁਤ ਧੰਨਵਾਦ ਮੈਡਮ।
ਹਾਂਜੀ।
ਜੀ ਮੈਡਮ ਜੀ, ਅੱਜ ਐਮਐਲਏ ਹਲਕਾ ਵਿਧਾਇਕ ਤੁਹਾਡੀ ਈਬੀ ਕਲੋਨੀ ਦੇ ਵਿੱਚ ਆਏ ਸਨ, ਉਹਨਾਂ ਦੇ ਕੰਮਾਂ ਕਾਰਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ?
ਉਹ ਆਏ ਸਾਡੇ ਈਬੀ ਕਲੋਨੀ 'ਚ। ਈਬੀ ਕਲੋਨੀ 'ਚ ਸੜਕ ਬਣੀ, ਇੰਨੇ 40 ਸਾਲਾਂ ਬਾਅਦ ਬਣੀ। ਮੈਨੂੰ 10 ਸਾਲ ਹੋ ਗਏ ਇੱਥੇ ਰਹਿੰਦੇ ਨੂੰ। ਸਾਡੇ ਕੋਲ 10 ਸਾਲਾਂ 'ਚ ਮੈਨੂੰ ਮਤਲਬ ਕਿੱਦਾਂ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਜਿੱਦਾਂ ਛੋਟੇ ਬੱਚੇ ਸਾਡੇ ਸਾਈਕਲਾਂ ਮੰਗਦੇ ਸੀ, ਸਾਈਕਲ ਤੱਕ ਨਹੀਂ ਲੈ ਕੇ ਦਿੰਦੇ ਸੀ ਕਿ ਬੱਚਿਆਂ ਨੂੰ ਚਲਾਣੇ 'ਚ ਮੁਸ਼ਕਲ ਹੋਣੀ, ਉਹਨਾਂ ਦਾ ਠੇਡਾ ਲੱਗ ਜਾਣਾ, ਉਹਨਾਂ ਨੇ ਡਿੱਗ ਜਾਣਾ। ਹੁਣ ਬੱਚੇ ਆਰਾਮ ਨਾਲ ਸਾਈਕਲ ਚਲਾ ਪਾ ਰਹੇ। ਈਵਨ ਕਿ ਅਸੀਂ ਵੀ ਸਾਈਕਲ ਚਲਾ ਰਹੇ ਹਾਂ ਰਾਤ ਨੂੰ।
ਐਮਐਲਏ ਸਾਹਿਬ ਸਾਰਿਆਂ ਦੇ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਕਰਦੇ ਹਨ, ਉਹਨਾਂ ਦੀ ਸ਼ਖਸੀਅਤ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਉਹਨਾਂ ਨੂੰ ਅੱਜ ਪਹਿਲੀ ਵਾਰ ਮਿਲੀ, ਐਜ਼ ਏ ਹਿਊਮਨ ਬੀਇੰਗ ਮੈਨੂੰ ਇਦਾਂ ਨਹੀਂ ਲੱਗਿਆ ਕਿ ਉਹ ਐਮਐਲਏ ਸਾਹਿਬ ਆਏ ਆ। ਇਦਾਂ ਲੱਗਾ ਕਿ ਜਿੱਦਾਂ ਆਮ ਬੰਦਾ ਸਾਡੇ ਵਿੱਚ ਵਿਚਰਦਾ, ਜਿੱਦਾਂ ਅਸੀਂ ਆਮ ਹੀ ਸਾਰਿਆਂ ਨਾਲ ਗੱਲ ਕਰਦੇ, ਉਦਾਂ ਹੀ ਸਾਨੂੰ ਉਹਨਾਂ ਨਾਲ ਮਿਲ ਕੇ ਪਤਾ ਹੀ ਨਹੀਂ ਲੱਗਾ ਕਿ ਕੋਈ ਵੀਆਈਪੀ ਪਰਸਨ ਸਾਡੇ ਨਾਲ
ਤੁਹਾਨੂੰ ਇੱਦਾਂ ਲੱਗਦਾ ਕਿ ਮਿਲਾਪੜਾ ਸੁਭਾਅ ਹੈ ਉਹਨਾਂ ਦਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਜਿੰਨੀਆਂ ਵੀ ਮੰਗਾਂ ਰੱਖੀਆਂ ਕਲੋਨੀ ਵਾਲੇ ਨੇ, ਉਹਨਾਂ ਮੰਗਾਂ ਨੂੰ ਲੈ ਕੇ ਤੁਹਾਨੂੰ ਕੀ ਵਿਸ਼ਵਾਸ ਦਿਵਾਇਆ?
ਦੇਖੋ, ਜਦੋਂ ਉਹ ਪਹਿਲੀ ਵਾਰ ਆਏ ਸੀ ਤਾਂ ਸਾਡੀਆਂ ਸੜਕਾਂ ਬਾਰੇ ਉਹਨਾਂ ਨੇ ਬੋਲਿਆ ਔਰ ਸੜਕ ਵੀ ਬਣੀ ਹੈ। ਹੁਣ ਸਾਡੇ ਘਰਾਂ ਦੇ ਵਿੱਚ ਬਰਸਾਤਾਂ 'ਚ ਜਿੱਦਾਂ ਪਾਣੀ ਵੜਨੇ ਦੀ ਸੰਭਾਵਨਾ ਹੈਗੀ, ਤਾਂ ਉਹਨਾਂ ਨੇ ਫਿਰ ਸਾਨੂੰ ਯਕੀਨ ਦਿਲਾਇਆ ਕਿ ਇੱਕ ਪਾਈਪਾਂ, ਜਿੱਦਾਂ ਪਾਈਪਾਂ ਦਾ ਮੱਤਾ ਆਏਗਾ, ਜਿੱਦਾਂ ਪਾਰਕ ਬਣੇਗਾ, ਤਾਂ ਉਹਦੇ ਵਾਸਤੇ ਮਤਲਬ ਕਿ ਕੋਈ ਵੀ ਅਸੀਂ ਮੰਗ ਕਰੇ ਨੇ, ਉਹ ਪੂਰੀ ਕਰਦੇ ਪਏ ਸਾਡੀ ਔਰ ਸਾਨੂੰ ਪੂਰਾ ਯਕੀਨ ਹੈ। ਔਰ ਇੱਕ ਉਹਨਾਂ ਨੇ ਇਹ ਵੀ ਬੋਲਿਆ ਕਿ ਡਿਸਪੈਂਸਰੀ ਬਣੇਗੀ, ਆਮ ਪਾਰਟੀ ਕਲੀਨਿਕ, ਹਾਂ, ਮੁਹੱਲਾ, ਉਹ ਮੁਹੱਈਆ ਕਰਾਇਆ ਜਾਏਗਾ ਔਰ ਸਾਨੂੰ ਯਕੀਨ ਹੈ ਪੂਰਾ ਪੂਰਾ ਕਿ ਬਣੇਗਾ 100%।
ਮੁਹੱਲਾ।
ਆਉਣ ਵਾਲੇ ਇਲੈਕਸ਼ਨ ਹੋਣੇ ਤੋਂ 2 ਸਾਲ ਬਾਅਦ ਕਿਆ ਯਕੀਨ ਹੁੰਦਾ ਹੈ ਕਿ ਉਹ ਮੁੜ ਕੇ ਬਣਨਗੇ ਐਮਐਲਏ?
ਹਾਂ, ਹੋਰ ਕਿਆ, ਬਣਨੇ ਚਾਹੀਦੇ ਆ। ਅਸੀਂ ਤਾਂ ਸਾਰਿਆਂ ਨੂੰ ਬੋਲਾਂਗੇ ਕਿ ਬਣਾਓ। ਇੱਕ ਐਸੇ ਨਹੀਂ ਕਿ ਇੱਕ ਪਾਰਟੀ ਨੂੰ, ਮੈਨੂੰ ਐਜ਼ ਏ ਇਨਸਾਨ ਹੀ ਉਹ ਬਣਨੇ ਚਾਹੀਦੇ।
ਠੀਕ ਹੈ, ਉਹਨਾਂ ਵੀ ਆਪਣੇ ਭਾਸ਼ਣ ਵਿੱਚ ਕਿਹਾ ਸੀ ਕਿ ਨਾ ਕਿ ਪਾਰਟੀ ਨੂੰ ਵੋਟ ਦਿਓ, ਕਿ ਬੰਦੇ ਦੇ ਕੰਮਾਂ ਕਾਰਾਂ ਨੂੰ ਮੁੱਖ ਰੱਖ ਕੇ ਵੋਟ ਦਿਓ।
ਹਾਂ, ਮੈਂ ਇਸ ਗੱਲ ਨੂੰ ਪੂਰੀ ਪੂਰੀ ਸਹਿਮਤ ਹੈ, ਬੰਦੇ ਨੂੰ ਵੋਟ ਦਿਓ। ਸਾਨੂੰ ਕੋਈ ਮਤਲਬ ਨਹੀਂ ਹੈ ਆਪ ਪਾਰਟੀ, ਕੋਈ ਵੀ ਪਾਰਟੀ ਹੋਵੇ, ਸਾਨੂੰ ਐਜ਼ ਏ ਹਿਊਮਨ ਬੀਇੰਗ ਮੈਨੂੰ ਲੱਗਦਾ ਕਿ ਘੁੰਮਣ ਸਰ ਨੂੰ ਹੀ ਵੋਟ ਪਾਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦੇ ਕੰਮਕਾਰ ਬਹੁਤ ਜ਼ਿਆਦਾ ਅੱਛੇ ਹੈ।
Okay madam, thank
ਜੋ ਵੀ ਵਾਅਦਾ ਕਰਦੇ ਉਹ ਨਿਭਾਉਂਦੇ ਆ।
Thank you madam. Madam ਜੀ, ਈਬੀ ਕਲੋਨੀ ਦੇ ਵਿੱਚ ਉਦਘਾਟਨ ਕੀਤਾ ਗਿਆ, ਸੜਕ ਦਾ ਉਦਘਾਟਨ ਕੀਤਾ ਗਿਆ ਹੈ, ਤੁਹਾਨੂੰ ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਲੋਨੀ ਵਾਸੀਆਂ ਨੂੰ?
ਸਰ, ਈਬੀ ਕਲੋਨੀ ਵਿੱਚ ਮਤਲਬ ਕਿ ਸੜਕਾਂ ਬਣੀਆਂ, ਕਾਫੀ ਸਾਲ ਬਾਅਦ ਬਣੀਆਂ, ਮੈਕਸੀਮਮ ਮੇਰੇ ਖਿਆਲ 60 ਸਾਲ ਤੋਂ ਬਾਅਦ। ਮਤਲਬ ਕਿ ਸੜਕਾਂ ਦੇ ਇੰਨਾ ਅੱਛਾ ਤਰ੍ਹਾਂ ਦਾ ਬਣਾਉਣਾ, ਮਤਲਬ ਕਿ ਅਸੀਂ ਕਦੀ ਸੋਚਿਆ ਨਹੀਂ ਸੀ।
ਐਮਐਲਏ ਸਾਹਿਬ ਨੇ ਇੱਕ ਤੁਹਾਡੀ ਮੰਗ ਨੂੰ ਮੁੱਖ ਰੱਖਦੇ ਹੋਏ ਇਹ ਵੀ ਕਿਹਾ ਕਿ ਜਿਹੜੀ ਡਿਸਪੈਂਸਰੀ ਹੈ ਇੱਥੇ, ਕਹਿੰਦੇ ਨਾ ਆਮ ਆਦਮੀ ਕਲੀਨਿਕ ਖੋਲ੍ਹਿਆ ਜਾਵੇਗਾ। ਇਹ ਮੰਗ ਜਾਇਜ਼ ਸੀ ਤੁਹਾਡੀ?
ਹਾਂਜੀ ਸਰ, ਬਿਲਕੁਲ ਜਾਇਜ਼ ਸੀ, ਕਿਉਂਕਿ ਇੱਥੇ ਮਤਲਬ ਕਿ ਕੋਈ ਵੀ ਸੁਵਿਧਾ ਉਪਲਬਧ ਨਹੀਂ ਸੀ। ਹੁਣ ਸਰ ਨੇ ਕਿਹਾ ਕਿ ਆਮ ਜਨਤਾ ਪਾਰਟੀ ਵਾਸਤੇ, ਮਤਲਬ ਕਿ ਮੁਹੱਲੇ ਵਾਸਤੇ ਕਲੀਨਿਕ ਤਿਆਰ ਕੀਤਾ ਜਾਏਗਾ ਜਲਦੀ।
ਤੁਹਾਡੀ ਹੋਰ ਕੋਈ ਮੰਗਾਂ ਸੀ ਜਿਹੜੀਆਂ ਕੋਈ?
ਸਰ, ਕੁਆਟਰ ਨੂੰ ਲੈ ਕੇ ਤਾਂ ਸਰ ਨੇ ਉਹ ਵੀ ਕਿਹਾ ਕਿ ਜਲਦੀ ਪੂਰੀ ਹੋਣਗੀਆਂ ਵੀ।
ਹਾਂਜੀ ਮੈਡਮ, ਤੁਸੀਂ ਕੀ ਬੋਲਣਾ ਚਾਹੁੰਦੇ ਹੋ ਈਬੀ ਕਲੋਨੀ ਬਾਰੇ?
ਧੰਨਵਾਦ ਹੀ ਕਰਦੇ ਹਾਂ ਸਰ ਦਾ। ਸੀਵਰੇਜ ਬਹੁਤ ਜ਼ਿਆਦਾ ਸਾਡੇ ਰੁਕਦੇ ਆ। ਦੂਜੀ ਗੱਲ ਇਹ ਆ ਵੀ ਚੰਗੀ ਤਰ੍ਹਾਂ ਬੋਲੋ, ਸੀਵਰੇਜ ਪ੍ਰੋਪਰ ਕੀ ਬੋਲੇ, ਸਾਡੇ ਬੋਲਤਾ ਜੋ ਬੋਲਣਾ ਮੈਂ ਨਹੀਂ।
ਖੁਸ਼ੀ ਹੋ ਰਹੀ ਹੈ ਜੋ ਈਬੀ ਕਲੋਨੀ ਦੀਆਂ ਸੜਕਾਂ ਅੱਜ 55 60 ਸਾਲ ਬਾਅਦ ਨਵੀਆਂ ਬਣੀਆਂ ਨੇ। ਸੜਕਾਂ ਦੀ ਬਹੁਤ ਜ਼ਿਆਦਾ ਹਾਲਤ ਖਰਾਬ ਸੀ। ਘੁੰਮਣ ਸਾਹਿਬ ਜੀ ਨੇ ਹੁਣ ਇੱਕ ਮੁਹੱਲਾ ਕਲੀਨਿਕ ਵਾਸਤੇ ਵੀ ਅੱਜ ਇਹਨਾਂ ਨੇ ਅਨਾਉਂਸ ਕੀਤਾ ਹੈ। ਸਾਡੀ ਲੇਡੀਜ਼ ਨੂੰ ਪਿੱਛੋਂ ਕਈ ਵਾਰ ਕੋਈ ਸਿਹਤ ਕੋਈ ਖਰਾਬ ਹੋ ਜਾਂਦੀ ਹੈ ਬੱਚਿਆਂ ਦੀ, ਕਿਸੇ ਦੀ, ਤਾਂ ਹੁਣ ਸਾਨੂੰ ਉੱਥੇ ਬਹੁਤ ਹੀ ਨੇੜੇ ਜੋ ਸੁਵਿਧਾਵਾਂ ਨੇ, ਸਿਹਤ ਸੁਵਿਧਾਵਾਂ ਮੁਹੱਈਆ ਹੋਣ ਜਾ ਰਹੀਆਂ ਨੇ। ਸਾਨੂੰ ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ ਇਸ ਗੱਲ ਦੀ ਬਹੁਤ ਹੀ ਜ਼ਿਆਦਾ ਖੁਸ਼ੀ ਹੈ। ਇੱਕ ਸਾਡੇ ਜੋ ਈਬੀ ਕਲੋਨੀ ਦਾ ਸੀਵਰੇਜ ਨੇ, ਉਹ ਸਾਰੇ ਹੀ ਚੋਕ ਹੋਏ ਪਏ ਨੇ। ਇਹਨਾਂ ਕੋਲ ਕੋਈ ਬੰਦੇ ਹੈ ਨਹੀਂ ਉਹ ਸਾਫ ਸਫਾਈ ਕਰਨ ਵਾਸਤੇ। ਜਦੋਂ ਜ਼ਰੂਰਤ ਪੈਂਦੀ ਹੈ ਤੇ ਇਹਨਾਂ ਨੂੰ ਪੱਲਿਓਂ ਪੈਸਾ ਲਾ ਕੇ ਸਾਫ ਸਫਾਈ ਕਰਵਾਉਣੀ ਪੈਂਦੀ ਹੈ। ਐਮਐਲਏ ਸਾਹਿਬ ਨੇ ਇਹ ਵੀ ਦੱਸਿਆ ਵੀ ਅਸੀਂ ਆਪਣੀਆਂ ਮਸ਼ੀਨਾਂ ਮੰਗਵਾ ਕੇ ਇਹ ਸਾਰੀ ਸਾਫ ਸਫਾਈ ਕਰਵਾਵਾਂਗੇ, ਤਾਂ ਜੋ ਬਰਸਾਤਾਂ ਤੋਂ ਪਹਿਲਾਂ ਪਹਿਲਾਂ ਜੋ ਅਸੀਂ ਪਾਈਪਾਂ ਵੀ ਪਾਉਣ ਜਾ ਰਹੇ ਹਾਂ, ਸੜਕਾਂ ਦੇ ਨਾਲ ਨਾਲ ਜੋ ਪਾਈਪਾਂ ਪੈ ਰਹੀਆਂ ਨੇ 24 ਲੱਖ ਦੀ ਲਾਗਤ ਦੇ ਨਾਲ, ਉਹ ਸਾਰੀਆਂ ਜੋ ਸੀਵਰ ਸਾਡੇ ਸਾਫ਼ ਹੋਣਗੇ, ਉਹਦੇ ਵਿੱਚ ਸਾਰਾ ਪਾਣੀ ਬਰਸਾਤੀ ਵੀ ਜਾਏਗਾ ਔਰ ਘਰਾਂ ਦਾ ਪਾਣੀ ਵੀ ਪ੍ਰੋਪਰਲੀ ਜਾਏਗਾ। ਮੈਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਤੁਸੀਂ ਇਸ ਕੰਮ ਇਸ ਕੰਮ ਦਾ ਕ੍ਰੈਡਿਟ ਤੁਸੀਂ ਕਿਹਨੂੰ ਦੇਣਾ ਚਾਹੁੰਦੇ ਹੋ?
ਮੈਂ ਜੀ ਆਪਣੇ ਐਮਐਲਏ ਸਾਹਿਬ ਕਰਮਵੀਰ ਘੁੰਮਣ ਜੀ ਨੂੰ, ਜੋ ਬਹੁਤ ਹੀ ਤਹਿ ਦਿਲ ਦੇ ਨਾਲ ਸਤਿਕਾਰਯੋਗ ਸਾਧ ਸੰਗਤ ਜੀ ਇਹ ਆਪਣਾ ਜੋ ਕੰਮ, ਆਪਣੀ ਡਿਊਟੀ ਨਿਭਾ ਰਹੇ ਨੇ।
Thank you madam.
ਵਧਾਈ ਦਿੰਦਾ, ਜਿਹੜੀਆਂ ਇਹ 40, 45, 50 ਸਾਲ ਤੋਂ ਸੜਕਾਂ ਜਿਹੜੀਆਂ ਟੁੱਟੀਆਂ ਹੋਈਆਂ ਸੀਗੀਆਂ, ਜਿਹੜੀਆਂ ਸਾਡੇ ਐਮਐਲਏ ਸਾਹਿਬ ਨੇ ਬਣਾਈਆਂ ਨੇ। ਤੇ ਅਸੀਂ ਇਹਨਾਂ ਅੱਗੇ ਫਿਰ ਬੇਨਤੀ ਕਰਦੇ ਹਾਂ ਵੀ ਜਿਹੜੇ ਇੱਥੇ ਲੋਕੀ ਰਹਿੰਦੇ ਆ, ਇਹਨਾਂ ਨੂੰ ਕੋਈ ਇਹੋ ਜਿਹਾ ਤਰੀਕਾ ਬਣਾਓ ਵੀ ਜਾਂ ਕਿਰਾਏ ਤੇ ਮਿਲ ਜਾਣ ਜਾਂ ਉੱਦਾਂ ਕੋਈ ਇਦਾਂ ਦਾ ਕਰਨ। ਤੇ ਮੈਂ ਇਸ ਕਰਕੇ ਇਹਨਾਂ ਨੂੰ ਬੇਨਤੀ ਕਰਾਂਗਾ। ਬਾਕੀ ਮੈਂ ਤੁਹਾਨੂੰ ਵਧਾਈ ਦਿੰਦਾ ਵੀ ਸੜਕਾਂ ਬਣ ਗਈਆਂ ਤੇ ਹੋ ਸਕਦਾ ਹੈ ਕੁਆਟਰ ਵੀ ਤੁਹਾਨੂੰ ਕਿਰਾਏ ਤੇ ਮਿਲ ਜਾਣ। ਇਹਨਾਂ ਕੋਲ ਕਹਿੰਦਾ ਹੈ ਮੈਂ।
ਤਾੜੀਆਂ। ਇਹ ਸੀ ਸਾਡੇ ਛਿੰਦਾ ਸਾਹਿਬ, ਸਾਡੇ ਐਮਸੀ ਸਾਹਿਬ। ਔਰ ਇਹ ਐਮਸੀ ਹੀ ਨਹੀਂ, ਇਹ ਐਮਸੀਆਂ ਦੇ ਪਿਤਾਮਾ ਨੇ, ਭੀਸ਼ਮ ਪਿਤਾਮਾ ਨੇ। ਇਹ ਪੰਜ ਵਾਰੀ ਪੰਚ ਬਣੇ। ਉਸ ਤੋਂ ਬਾਅਦ ਇਲੈਕਸ਼ਨ ਹੋਏ, ਜਦੋਂ ਸਾਡੀ ਕਮੇਟੀ ਬਣੀ ਤਾਂ ਤਿੰਨ ਵਾਰੀ ਲਗਾਤਾਰ ਐਮਸੀ ਬਣਦੇ ਆ ਰਹੇ ਔਰ ਕਿਸੇ ਦੇ ਮੁਹਤਾਜ ਨਹੀਂ, ਹਰ ਵਾਰੀ ਬਣਦੇ ਨੇ ਔਰ ਬਣਦੇ ਰਹਿਣਾ ਜਿੰਨ ਤੱਕ ਇਹਨਾਂ ਨੇ ਲੜਦੇ ਰਹਿਣਾ। ਇਹ ਇਹੋ ਜਿਹੇ ਐਮਸੀ ਨੇ। ਸੋ।
ਕਿਸੇ ਪਾਰਟੀ ਦੇ ਨਾਲ ਜੁੜਨ ਦੀ ਲੋੜ ਨਹੀਂ, ਕਿਸੇ ਬੰਦੇ ਨਾਲ ਜੁੜਨ ਦੀ ਲੋੜ ਨਹੀਂ। ਜਿਹੜਾ ਬੰਦਾ ਕੰਮ ਕਰਦਾ ਉਹਦਾ ਸਾਥ ਦਿਆ। ਕੋਈ ਵੀ ਜੇ ਝਾੜੂ ਵਾਲਾ ਕਰਦਾ ਝਾੜੂ ਨੂੰ ਪਾ ਦਿਓ, ਜੇ ਕਾਂਗਰਸ ਵਾਲਾ ਕਰਦਾ ਉਹਨੂੰ ਕਾਂਗਰਸ ਨੂੰ ਸਾਥ ਦਿਓ, ਜੇ ਕੋਈ ਬੀਜੇਪੀ ਵਾਲਾ ਹੈਗਾ ਮਾੜਾ ਮੋਟਾ ਤੇ ਉਹਨੂੰ ਪਾ ਦਿਓ ਵੋਟਾਂ। ਪਰ ਕੰਮ ਨੂੰ ਜੇ ਵੋਟ ਪਾਓਗੇ ਤਾਂ ਬੰਦੇ ਦਾ ਮਨ ਖੁਸ਼ ਹੁੰਦਾ, ਯਾਰ ਮੈਨੂੰ ਮੇਰੇ ਕੰਮ ਨੂੰ ਵੋਟ ਪਈ। ਸਾਨੂੰ ਸ਼ਹਿਰ ਦੇ ਵਿੱਚੋਂ 3300 ਵੋਟ ਪਈ ਇਸ ਵਾਰ ਨਗਰ ਕੌਂਸਲ ਦੀਆਂ ਚੋਣਾਂ 'ਚ। ਤੇ ਠੀਕ ਹੈ, ਸਾਡੇ ਐਮਸੀ ਲੂਜ਼ ਕਰ ਗਏ ਥੋੜੇ ਬਹੁਤ, ਪਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ 3300 ਵੋਟ ਸਾਰੇ ਸ਼ਹਿਰ ਦੇ ਵਿੱਚੋਂ ਸਾਨੂੰ ਲੋਕਾਂ ਨੇ ਪਾਈ। ਔਰ ਕਾਂਗਰਸ ਵਾਲੇ ਜਿਹੜੇ ਲੰਬਾ ਸਮਾਂ ਇੱਥੇ ਰਾਜ ਕਰਦੇ ਰਹੇ, 27 ਸਾਲ ਇੱਕ ਪਰਿਵਾਰ ਨੇ ਰਾਜ ਕੀਤਾ ਸਾਡੇ ਸਿਰ ਤੇ। 27 ਸਾਲਾਂ 'ਚ ਦੱਸੋ ਆਪਣੇ ਸ਼ਹਿਰ ਵਾਸਤੇ ਕੀਤਾ ਕੀ ਹੈ? ਨਾ ਸੀਵਰੇਜ ਲਿਆਂਦਾ, ਨਾ ਵਾਟਰ ਸਪਲਾਈ ਲਿਆਂਦੀ, ਨਾ ਕਦੀ ਕਿਸੇ ਦੀ ਕੋਈ ਕਲੋਨੀ ਦੀ ਸੜਕ ਬਣਾਈ ਹੈ, ਨਾ ਕੋਈ ਕਦੀ ਪਾਰਕ ਬਣਾਇਆ, ਨਾ ਕੋਈ ਡਿਸਪੈਂਸਰੀ ਬਣਾਈ, ਨਾ ਹਸਪੀਟਲ ਦੇ ਵਿੱਚ ਕੁਝ ਕੀਤਾ। ਤੇ ਵੋਟਾਂ ਅਸੀਂ ਉਹਨਾਂ ਨੂੰ ਫੇਰ ਪਾਈ ਜਾਂਦੇ ਸਾਰੀਆਂ। ਆਮ ਆਦਮੀ ਕਲੀਨਿਕ ਬੱਸ ਸਟੈਂਡ ਦੇ ਲਾਗੇ, ਉੱਥੇ ਬੰਦਾ ਖੜਾ ਨਹੀਂ ਹੋ ਸਕਦਾ ਸੀ ਬੱਸ ਸਟੈਂਡ ਦੇ ਲਾਗੇ, ਜਿੱਥੇ ਤੁਹਾਡੀ ਸਰਕਾਰ ਨੇ ਆਮ ਆਦਮੀ ਕਲੀਨਿਕ ਬਣਾਇਆ। ਤਕਰੀਬਨ 100 ਤੋਂ 150 ਮਰੀਜ਼ ਉੱਥੇ ਰੋਜ਼ ਦਵਾਈ ਲੈ ਕੇ ਜਾ ਰਿਹਾ। ਲੋਕਾਂ ਨੂੰ ਤਾਂ ਫਾਇਦਾ ਹੋਵੇ ਘੱਟੋ ਘੱਟ ਸਰਕਾਰ ਬਣਾਉਣ ਦਾ। ਆ ਪਾਰਕ ਬਣਨੇ ਸ਼ੁਰੂ ਹੋਇਆ, ਆ ਕੀ ਪਾਰਕ ਆ? ਇੱਥੇ ਵਿੱਚ ਡੰਗਰ ਤੁਰੇ ਫਿਰਦੇ, ਵਿੱਚ ਗਾਈਆਂ ਤੁਰੀਆਂ ਫਿਰਦੇ, ਵਿੱਚ ਕੁੱਤੇ ਤੁਰੇ ਫਿਰਦੇ ਆ, ਵਿੱਚੇ ਸਾਡੇ ਨਿਆਣੇ ਤੁਰੇ ਫਿਰਦੇ ਆ। ਇਹ ਪਾਰਕ ਆ ਕੋਈ? ਅਸੀਂ ਪਾਰਕ ਬਣਾ ਕੇ ਦਿਖਾਵਾਂਗੇ। ਉੱਥੇ ਕੋਖਾ ਮਾਰਕੀਟ ਜਿਹੜਾ ਬਣ ਗਿਆ, ਦੇਖਿਓ ਪਾਰਕ ਬਣਿਆ ਕਿਦਾਂ ਦਾ। ਆਪਣੇ ਆਪ ਬੰਦੇ ਨੂੰ ਪਤਾ ਲੱਗੂਗਾ ਕਿ ਪਾਰਕ ਬਣ ਰਿਹਾ। ਨਗਰ ਪਿੰਡ ਦੇ ਵਿੱਚ ਪਾਰਕ ਬਣ ਰਿਹਾ। ਇੱਥੇ ਜੌਹਰ ਸਾਹਿਬ ਦੇ ਪਿਛਲੇ ਪਾਸੇ ਪਾਰਕ ਬਣਨਾ ਸ਼ੁਰੂ ਹੋਣ ਲੱਗਾ। ਡੀਏਵੀ ਸਕੂਲ ਦੇ ਨਾਲ ਅਸੀਂ ਪਾਰਕ ਬਣਾ ਕੇ ਦੇ ਰਹੇ ਹਾਂ। ਆਈਟੀਆਈ ਦੇ ਅੱਗੇ ਆਈਟੀਆਈ ਕਲੋਨੀ ਦੇ ਵਿੱਚ ਪਾਰਕ ਬਣਾ ਕੇ ਦੇਣ ਲੱਗੇ ਹਾਂ। ਪਾਰਕ ਬਣਾ ਕੇ ਦੱਸਾਂਗੇ ਕਿਵੇਂ ਦੇ ਪਾਰਕ ਬਣਦੇ। ਇਕੱਲੇ ਝੂਲੇ ਲਾਉਣ ਦੇ ਨਾਲ ਪਾਰਕ ਨਹੀਂ ਬਣ ਜਾਣਾ। ਲਾਈਟਾਂ ਲੱਗਣੀਆਂ ਚਾਹੀਦੀਆਂ, ਬਾਹਰ ਫੈਂਸਿੰਗ ਹੋਣੀ ਚਾਹੀਦੀ ਹੈ, ਟਰੈਕ ਬਣਨਾ ਚਾਹੀਦਾ, ਹਰ ਚੀਜ਼ ਉਹਦੇ ਵਿੱਚ ਅਵੇਲੇਬਲ ਹੋਣੀ ਚਾਹੀਦੀ, ਫਿਰ ਪਾਰਕ ਆ। ਇਹ ਇਦਾਂ ਦੇ ਆ ਪੋਲੀਓ ਜਿੱਦਾਂ ਹੋਇਆ ਹੁੰਦਾ ਝੂਲਿਆਂ ਨੂੰ, ਇਦਾਂ ਦੇ ਝੂਲੇ ਲਾ ਕੇ ਸਾਨੂੰ ਖੁਸ਼ ਕਰਕੇ ਚਲੇ ਜਾਂਦੇ ਆ, ਦੋ ਦੋ ਝੂਲੇ ਲਾ ਕੇ ਇੱਥੇ। ਸੋ ਇਹ ਡਿਵੈਲਪਮੈਂਟ ਨਹੀਂ ਹੈਗੀ ਜਿਹੜੀਆਂ ਗੱਲਾਂ ਕਰਦੇ ਰਹੇ, ਜਿਹਦੇ ਚੀਜ਼ਾਂ ਨੂੰ ਅਸੀਂ ਵੋਟਾਂ ਪਾਉਂਦੇ ਰਹੇ। ਡਿਵੈਲਪਮੈਂਟ ਆ ਹੁਣ ਤੁਹਾਡੇ ਲਾਗੇ 52 ਗੇਟਾਂ ਤੁਸੀਂ ਜਾਂਦੇ ਆ, ਕਿੰਨਾ ਚਿਰ ਹੋ ਗਿਆ ਤੁਹਾਨੂੰ ਉੱਥੇ ਜਾਂਦਿਆਂ ਨੂੰ? ਅੱਗੇ ਦੇ ਹਾਲਾਤ ਕੀ ਸੀਗੇ? ਉੱਥੇ ਰੇਲਿੰਗ ਨਹੀਂ ਕਦੀ ਅੱਜ ਤੱਕ ਕਦੀ ਕੋਈ ਸਰਕਾਰ। ਸਾਡੇ ਲੋਕਾਂ ਦੀ ਆਮਦਨ ਦਾ ਸਾਧਨ ਵਧੂਗਾ। ਸੇਮ ਪ੍ਰੋਜੈਕਟ ਅਸੀਂ ਹਵਾ ਮਹਿਲ ਇੱਥੋਂ ਜਦੋਂ ਉੱਪਰ ਧਾਰ ਨੂੰ ਜਾਂਦੇ ਹਾਂ, ਹੜੰਬਾ ਦੇਵੀ ਮਾਤਾ ਜੀ ਦਾ ਮੰਦਿਰ ਆ, ਹਵਾ ਮਹਿਲ ਨਾਂ ਦਾ ਹੀ ਹਵਾ ਮਹਿਲ ਸੀਗਾ। ਔਰ ਅੱਜ ਤੋਂ 2 ਮਹੀਨੇ ਬਾਅਦ ਉੱਥੇ ਦੇਖਿਓ ਕਿੰਨੀ ਸੋਹਣੀ ਚੀਜ਼ ਬਣ ਕੇ ਤਿਆਰ ਹੋਈ। 85 ਲੱਖ ਰੁਪਏ ਦਾ ਉੱਥੇ ਰੈਸਟੋਰੈਂਟ ਬਣ ਰਿਹਾ, ਹੱਟਸ ਬਣ ਰਹੀਆਂ ਨੇ।
ਕੋਈ ਪਤਾ ਨਹੀਂ ਪੈਂਦਾ। ਔਰ ਅੱਜ ਮੈਂ ਤੁਹਾਨੂੰ ਇਹ ਕਹਿੰਦਿਆਂ ਮੈਨੂੰ ਖੁਸ਼ੀ ਹੁੰਦੀ ਵੀ ਜਿਹੜਾ ਪਹਿਲੇ ਨੰਬਰ ਦਾ ਮਤਾ ਸੀ ਤੁਹਾਡੀ ਈਬੀ ਕਲੋਨੀ ਦਾ ਸੀ। ਔਰ ਕਿੰਨੀ ਵੱਡੀ ਸੋਚ ਹੋਏਗੀ ਇਹਨਾਂ ਦੀ ਵੀ ਇਹ ਮੈਂ ਕਲੋਨੀ ਨੂੰ ਕਿੱਥੇ ਪਹੁੰਚਾਉਣਾ। ਤੇ ਇਹ ਮੈਂ ਇਹਨਾਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਮੈਂ ਇਹਨਾਂ ਨੂੰ ਇਹ ਵੀ ਥੋੜਾ ਜਿਹਾ ਕਹਿਣਾ ਚਾਹੁੰਦਾ ਵੀ ਇੱਥੇ ਲੋਕਾਂ ਦੀਆਂ ਕੁਝ ਡਿਮਾਂਡਸ ਹੈਗੀਆਂ ਕਿ ਸਾਡੇ ਇੱਥੇ ਮਕਾਨਾਂ ਵਿੱਚ ਬਹੁਤ ਜ਼ਿਆਦਾ ਮੇਨਟੇਨੈਂਸ ਹੋਣ ਵਾਲੀ ਹੈ, ਤੁਸੀਂ ਮੰਤਰੀ ਜੀ ਨੂੰ ਕਹਿ ਕੇ ਕੋਈ ਇਹ ਮੇਨਟੇਨੈਂਸ ਦਾ ਵੀ ਕੰਮ ਕਰਵਾ ਦਿਓ। ਔਰ ਸਾਡੇ ਜਿਹੜੇ ਇੱਥੇ ਲੋਕਲ ਲੋਕੀ ਆ, ਉਹ ਇੱਥੇ ਕੰਮ ਰਹਿਣਾ ਚਾਹੁੰਦੇ ਆ।
ਤਲਵਾੜਾ ਕਾਫੀ ਸਮੇਂ ਤੋਂ ਆਬਾਦ ਹੋਇਆ ਹੈ। ਜਦੋਂ ਦਾ ਤਲਵਾੜਾ ਆਬਾਦ ਹੋਇਆ ਹੈ, ਜਦੋਂ ਵੀ ਕੋਈ ਡਿਵੈਲਪਮੈਂਟ ਦੀ ਗੱਲ ਹੁੰਦੀ ਸੀ ਤਾਂ ਹਮੇਸ਼ਾ ਹੀ ਗੱਲ ਹੁੰਦੀ ਸੀ ਵੀ ਬੀਬੀਐਮ ਵਾਲੇ ਐਨਓਸੀ ਨਹੀਂ ਦਿੰਦੇ, ਡਿਵੈਲਪਮੈਂਟ ਨਹੀਂ ਹੋ ਸਕਦੀ, ਗਲਤੀ ਗੱਲ ਹੈਗੀ ਹੈ। ਪਰ ਮੇਰੀ ਜੋ ਸੋਚ ਹੈ, ਅਗਰ ਡਿਵੈਲਪਮੈਂਟ ਕਰਨੀ ਹੈ, ਅਗਰ ਇਨਸਾਨ ਦੀ ਨੀਅਤ ਹੋਵੇ ਤੇ ਡਿਵੈਲਪਮੈਂਟ ਹੋ ਸਕਦੀ ਹੈ। ਤੁਹਾਡੇ ਸਾਹਮਣੇ ਹੁਣ ਵੀ ਐਨਓਸੀ ਵੀ ਮਿਲੀ ਹੈ, ਡਿਵੈਲਪਮੈਂਟ ਵੀ ਹੋਈ ਗਲਤੀ ਹੈਗੀ ਹੈ। ਜਿਨ੍ਹਾਂ ਨੇ ਕੰਮ ਨਹੀਂ ਕਰਨੇ ਹੁੰਦੇ, ਉਹਨਾਂ ਸਿਰਫ ਬਹਾਨੇ ਲਗਾਉਣੇ ਹੁੰਦੇ ਹੈ ਕਿ ਸੈਂਟਰ ਸਰਕਾਰ ਐਨਓਸੀ ਨਹੀਂ ਦੇ ਰਹੀ, ਆਪਣੀ ਗਲਤੀ ਹੈਗੀ ਹੈ।
ਭਾਈ ਦੇਖਿਓ ਜੀ।
ਆ ਗਿਆ, ਇੱਕ ਮਿੰਟ ਆਜੋ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.